ਮੁੰਡੇ ਨੇ ਆਪਣੀ ਘਰਵਾਲੀ ਭੇਜੀ ਸੀਗੀ ਕੈਨੇਡਾ ਆਪਣੇ ਸੱਕੇ ਮਾਮੇ ਦੇ ਕੋਲ। ਸੱਕੇ ਮਾਮੇ ਨੇ ਭਾਣਜੇ ਦੀ ਘਰਵਾਲੀ ਤੇ ਰੱਖ ਲਈ ਅੱਖ। ਮਾਮਾ ਸੀਗਾ 52 ਸਾਲਾਂ ਦਾ ਤੇ ਘਰਵਾਲੀ ਸੀ ਸਿਰਫ 26 ਸਾਲਾਂ ਦੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਰੁਝਾਨ ਚੱਲਦਾ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਨਾਲ ਵਿਆਹ ਕਰਾ ਕੇ ਬਾਹਰ ਜਾ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚ ਸੈੱਟ ਹੋ ਜਾਂਦੇ। ਉਸੇ ਤਰ੍ਹਾਂ ਇਸ ਬਾਈ ਨੇ ਇੱਕ ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਾਇਆ ਹੁੰਦਾ। ਚਲੋ ਜੀ, ਆਪਦੀ ਘਰਵਾਲੀ ਦੀ ਫਾਈਲ ਲਾਉਂਦਾ, ਵੀਜ਼ਾ ਆ ਜਾਂਦਾ ਤੇ ਵੀਜ਼ਾ ਲੱਗਣ ਤੋਂ ਬਾਅਦ ਬਾਈ ਸੋਚਦਾ ਵੀ ਹੁਣ ਮੈਂ ਆਪਦੀ ਘਰਵਾਲੀ ਨੂੰ ਕਿਹਦੇ ਕੋਲ ਭੇਜਾਂ ਜਿੱਥੇ ਜਾ ਕੇ ਮੇਰੀ ਘਰਵਾਲੀ ਬਿਲਕੁਲ ਸੇਫ ਰਵੇ, ਕਿਉਂਕਿ ਤੁਹਾਨੂੰ ਪਤਾ ਬੰਦੇ ਨੂੰ ਟੈਨਸ਼ਨ ਹੁੰਦੀ ਹੈ ਕਿ ਮੈਂ ਆਪਦੀ ਵਾਈਫ ਨੂੰ ਭੇਜਣਾ, ਕਿਸੇ ਸੇਫ ਜਗ੍ਹਾ ਤੇ ਭੇਜਾਂ। ਬਾਈ ਕਹਿੰਦਾ ਵੀ ਮੇਰੇ ਦੋ ਚਾਰ ਮਿੱਤਰ ਪਿਆਰੇ ਹੈਗੇ ਸੀਗੇ, ਪਰ ਉਹ ਕੁਆਰੇ ਸੀਗੇ, ਮੈਂ ਉਹਨਾਂ ਕੋਲ ਆਪਦੀ ਵਾਈਫ ਨੂੰ ਕਹਿੰਦਾ ਭੇਜ ਨਹੀਂ ਸੀ ਸਕਦਾ। ਚਲੋ ਜੀ, ਕਹਿੰਦਾ ਇੱਕ ਮੇਰਾ ਮਾਮਾ ਸੀਗਾ ਸਕਾ, ਕੈਨੇਡਾ 'ਚ ਰਹਿੰਦਾ ਸੀ, ਬੜੇ ਟਾਈਮ ਦਾ ਗਿਆ ਹੋਇਆ ਸੀਗਾ, ਉੱਧਰ ਹੀ ਉਹਦੇ ਜਵਾਕ ਜੰਮੇ ਪਲੇ ਸੀਗੇ। ਤੇ ਕਹਿੰਦਾ ਪਰ ਉਹ ਇੱਧਰ ਪੰਜਾਬ ਕਹਿੰਦਾ ਕਦੇ ਆਇਆ ਨਹੀਂ ਸੀਗਾ, ਰਿਸ਼ਤੇਦਾਰਾਂ ਨਾਲ ਮਾੜਾ ਮੋਟਾ ਹੀ ਵਰਤਦਾ ਸੀ, ਬਸ ਫੋਨ ਤੇ ਹੈਲੋ ਹਾਈ ਸੀਗੀ। ਕਹਿੰਦਾ ਹੁਣ ਮੇਰੇ ਨਾਨੀ ਨਾਨਾ ਵੀ ਬਹੁਤ ਟਾਈਮ ਪਹਿਲਾਂ ਦੇ ਮਰੇ ਹੋਏ ਸੀਗੇ। ਕਹਿੰਦਾ ਚਲੋ ਜੀ, ਮੇਰੀ ਮਾਂ ਮੇਰੇ ਮਾਮੇ ਨੂੰ ਫੋਨ ਕਰਦੀ ਹੈ ਵੀ ਵੀਰੇ, ਇਸ ਤਰ੍ਹਾਂ ਕਰਕੇ ਆਹ ਗੱਲ ਆ ਵੀ ਨੂੰਹ ਰਾਣੀ ਦਾ ਵੀਜ਼ਾ ਲੱਗ ਗਿਆ, ਵੀ ਕੈਨੇਡਾ ਭੇਜਣਾ ਸੀਗਾ, ਵੀ ਜੇ ਤੁਸੀਂ ਕਹੋ ਤਾਂ ਤੁਹਾਡੇ ਕੋਲ ਭੇਜ ਦਈਏ, ਵੀ ਤੁਸੀਂ ਰਿਸੀਵ ਕਰ ਲਓਗੇ, ਕੰਮ ਕੁੰਮ ਤੇ ਲਵਾ ਦੋਗੇ? ਕਹਿੰਦਾ ਅੱਗੋਂ ਮੇਰੇ ਮਾਮੇ ਨੇ ਝਟਪਟ ਹਾਂ ਕਰਤੀ ਵੀ ਭੈਣੇ ਕੋਈ ਗੱਲ ਨਹੀਂ, ਤੁਸੀਂ ਨੂੰਹ ਰਾਣੀ ਨੂੰ ਮੇਰੇ ਕੋਲ ਭੇਜ ਦਿਓ, ਠੀਕ ਆ, ਮੈਂ ਕੰਮ ਤੇ ਵੀ ਲਵਾ ਦੂੰਗਾ। ਕਹਿੰਦਾ ਚਲੋ ਜੀ, ਜਿਹੜਾ ਅਸੀਂ ਯੂਨੀਵਰਸਿਟੀ ਦੱਸੀ ਮਾਮੇ ਨੂੰ ਵੀ ਆਹ ਯੂਨੀਵਰਸਿਟੀ ਆ, ਉਹ ਮਾਮਾ ਕਹਿੰਦਾ ਕੋਈ ਨਹੀਂ, ਆਪਣੇ ਘਰ ਦੇ ਨੇੜੇ ਹੀ ਆ, ਮੈਂ ਕੰਮ ਤੇ ਆਉਂਦਾ ਜਾਂਦਾ ਛੱਡ ਦਿਆ ਕਰੂੰਗਾ, ਕਿਉਂਕਿ ਮੇਰੇ ਮਾਮੇ ਦੇ ਟਰਾਲੇ ਟਰੂਲੇ ਵੀ ਉੱਧਰ ਚੱਲਦੇ ਸੀਗੇ। ਉਹ ਕਹਿੰਦਾ ਕੋਈ ਗੱਲ ਨਹੀਂ, ਜਿਹੜੇ ਪਾਸੇ ਮੇਰੀ ਟਰਾਂਸਪੋਰਟ ਬਣੀ ਹੋਈ ਆ, ਮੈਂ ਉੱਧਰ ਜਾਣਾ ਹੁੰਦਾ, ਰਸਤੇ 'ਚ ਮੈਂ ਇਹਨੂੰ ਯੂਨੀਵਰਸਿਟੀ ਛੱਡ ਜਾਇਆ ਕਰੂੰਗਾ। ਕਹਿੰਦਾ ਚਲੋ ਜੀ, ਮੈਨੂੰ ਵੀ ਉਸ ਗੱਲ ਦਾ ਹੌਸਲਾ ਜਿਹਾ ਹੋ ਗਿਆ ਵੀ ਚਲੋ ਯਾਰ ਠੀਕ ਆ ਹਨਾ, ਵੀ ਮਾਮੇ ਦੀ ਫੈਮਿਲੀ ਉੱਥੇ ਰਹਿੰਦੀ, ਚਲੋ ਫੈਮਿਲੀ 'ਚ ਜਾਊਗੀ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ ਹਨਾ। ਕਹਿੰਦਾ ਚਲੋ ਜੀ, ਮੈਂ ਇੱਧਰੋਂ ਆਪਦੀ ਘਰਵਾਲੀ ਨੂੰ ਕੈਨੇਡਾ ਵਾਸਤੇ ਚੜ੍ਹਾ ਤਾ, ਅੱਗੋਂ ਮਾਮੇ ਨੇ ਕਹਿੰਦਾ ਰਿਸੀਵ ਕਰ ਲਈ, ਚਲੋ ਆਪਦੇ ਘਰੇ ਲੈ ਗਿਆ। ਮਹੀਨਾ ਕੁ ਕਹਿੰਦਾ ਚਲੋ ਜੀ ਸਾਰੇ ਪਰਿਵਾਰ ਦੇ ਵਿੱਚ ਮੇਰੀ ਘਰ ਵਾਲੀ ਰਹੀ। ਕਹਿੰਦਾ ਜਿਹੜੀ ਮੇਰੀ ਮਾਮੀ ਸੀਗੀ, ਉਹਨੂੰ ਅਧਰੰਗ ਹੋਇਆ ਹੋਇਆ ਸੀਗਾ, ਉਹਦਾ ਇੱਕ ਪਾਸਾ ਡੈਮੇਜ ਹੋਇਆ ਸੀ। ਕਹਿੰਦਾ ਉਹ ਵਿਚਾਰੀ ਦਾ ਬਹੁਤ ਬੁਰਾ ਹਾਲ ਸੀ, ਨਾ ਉਹਦੇ ਕੋਲ ਤੁਰਿਆ ਫਿਰਿਆ ਜਾਂਦਾ ਸੀ, ਨਾ ਉਹਦੇ ਕੋਲ ਬੋਲਿਆ ਚੱਲਿਆ ਜਾਂਦਾ ਸੀਗਾ। ਇੱਕ ਹਿਸਾਬ ਦੀ ਕਹਿੰਦਾ ਉਹ ਮਰਨ ਕਿਨਾਰੇ ਪਈ ਸੀ। ਕਹਿੰਦਾ ਮਹੀਨੇ ਕੁ ਬਾਅਦ ਜਿਹੜਾ ਮੇਰਾ ਮਾਮਾ ਸੀਗਾ, ਉਹਨੇ ਮੇਰੀ ਘਰ ਵਾਲੀ ਨੂੰ ਇਹ ਗੱਲ ਕਹੀ ਵੀ ਕੋਈ ਗੱਲ ਨਹੀਂ ਕੁੜੀਏ, ਤੂੰ ਐਂ ਕਰ, ਤੂੰ ਸਾਡੇ ਕੋਲ ਹੀ ਪੱਕੀ ਰਹਿ, ਨਾਲੇ ਸਾਡਾ ਰੋਟੀ ਪਾਣੀ ਪਕਾ ਦਿਆ ਕਰੀਂ, ਨਾਲੇ ਤੇਰਾ ਪਰਿਵਾਰ 'ਚ ਜੀ ਲੱਗਿਆ ਰਹੂ, ਨਾਲੇ ਸਾਡਾ ਜੀ ਲੱਗਿਆ ਰਹੂਗਾ। ਕਹਿੰਦਾ ਚਲੋ ਜੀ, ਮੇਰੀ ਘਰ ਵਾਲੀ ਮੈਨੂੰ ਪੁੱਛਦੀ ਹੈ ਵੀ ਮਾਮਾ ਆਹ ਗੱਲ ਕਹਿੰਦਾ ਵੀ ਤੂੰ ਸਾਡੇ ਕੋਲ ਹੀ ਰਹਿ, ਵੀ ਨਾਲੇ ਤੇਰੀ ਮਾਮੀ ਬਿਮਾਰ ਰਹਿੰਦੀ ਆ, ਵੀ ਸਾਡਾ ਰੋਟੀ ਪਾਣੀ ਪਕਾ ਦਿਆ ਕਰੀਂ, ਨਾਲੇ ਤੇਰਾ ਜੀ ਲੱਗਿਆ ਰਹੂ, ਨਾਲੇ ਸਾਡਾ ਲੱਗਿਆ ਰਹੂ। ਕਹਿੰਦਾ ਭਰਾਵਾ, ਮੈਂ ਬਿਨਾਂ ਸੋਚੇ ਸਮਝੇ ਝੱਟ ਦੇਣੇ ਹਾਂ ਕਰਤੀ, ਕਿਉਂਕਿ ਮੈਨੂੰ ਐਂ ਸੀ ਵੀ ਚੱਲ ਮੇਰੀ ਘਰ ਵਾਲੀ ਸਾਰੀ ਫੈਮਿਲੀ ਦੇ ਵਿੱਚ ਰਹਿੰਦੀ ਆ, ਸੇਫ ਰਹੂਗੀ, ਮੈਨੂੰ ਕੋਈ ਡਰ ਨਹੀਂ ਰਹੂਗਾ। ਕਹਿੰਦਾ ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਜਿੱਥੇ ਮੈਂ ਸੇਫ ਸਮਝ ਕੇ ਆਪਦੀ ਘਰ ਵਾਲੀ ਛੱਡੀ ਬੈਠਾ, ਵੀ ਉੱਥੇ ਇੱਕ ਕੋਬਰਾ ਸੱਪ ਵੀ ਬੈਠਾ ਹੋਇਆ। ਕਹਿੰਦਾ ਭਰਾਵਾ ਚਲੋ ਜੀ, ਉੱਥੇ ਰਹਿਣ ਲੱਗ ਗਈ। ਜਦੋਂ 6 ਮਹੀਨੇ ਲੰਘੇ ਤੇ 6 ਮਹੀਨਿਆਂ ਬਾਅਦ ਜਿਹੜੀ ਮੇਰੀ ਘਰ ਵਾਲੀ ਸੀਗੀ, ਇਹਨੇ ਕਹਿੰਦਾ ਰਾਤ ਨੂੰ ਮੇਰੇ ਨਾਲ ਗੱਲਬਾਤ ਕਰਨੀ ਬਿਲਕੁਲ ਬੰਦ ਕਰਤੀ। ਵੀਡੀਓ ਕਾਲ ਤਾਂ ਕਹਿੰਦਾ ਮਾਂ ਦੀ ਧੀ ਜਮਾਂ ਨਹੀਂ ਚੱਕਦੀ ਸੀਗੀ। ਕਦੇ ਮੈਨੂੰ ਕਿਹਾ ਕਰੇ ਮੈਂ ਦਿਨੇ ਕੰਮ ਤੇ ਆ, ਕਦੇ ਮੈਨੂੰ ਕਿਹਾ ਕਰੇ ਮੈਂ ਰਾਤ ਨੂੰ ਕੰਮ ਤੇ ਆ। ਕਹਿੰਦਾ ਚਲੋ ਜੀ, ਮੈਂ ਆਪਦੇ ਮਾਮੇ ਨੂੰ ਫੋਨ ਲਾ ਲਿਆ। ਮੈਂ ਮਾਮੇ ਨੂੰ ਸਾਰੀ ਗੱਲ ਦੱਸੀ ਵੀ ਮਾਮਾ, ਇਸ ਤਰ੍ਹਾਂ ਕਰਕੇ ਆਹ ਗੱਲ ਆ, ਵੀ ਮੇਰੀ ਘਰ ਵਾਲੀ ਰਾਤ ਨੂੰ ਮੇਰੇ ਨਾਲ ਗੱਲ ਨਹੀਂ ਕਰਦੀ, ਵੀ ਕੀ ਚੱਕਰ ਆ, ਵੀ ਦੇਖ ਕੋਈ ਪੁੱਛ ਪੜਤਾਲ ਕਰ, ਵੀ ਉਹ ਗਲਤ ਕੰਮ ਤਾਂ ਨਹੀਂ ਚੱਲੀ ਜਾਂਦਾ, ਕਹਿੰਦਾ ਅੱਗੋਂ ਮੇਰਾ ਮਾਮਾ ਮੇਰੇ ਗਲ ਪੈ ਗਿਆ। ਕਹਿੰਦਾ, "ਮੌਰਿਆ, ਉਹ ਤਾਂ ਵਿਚਾਰੀ ਐਡੀ ਸਿਆਣੀ ਆ, ਐਡੀ ਇੱਜ਼ਤਦਾਰ ਆ, ਵੀ ਤੂੰ ਤੇ ਸ਼ੱਕ ਕਰੀ ਜਾਂਦਾ, ਵੀ ਉਹ ਤਾਂ ਵਿਚਾਰੀ ਰਾਤ ਨੂੰ ਕੰਮ ਤੇ ਗਈ ਹੁੰਦੀ ਆ। ਤੇ ਨਾਲੇ ਕਹਿੰਦਾ ਵੀ ਤੂੰ ਤਾਂ ਭਰਾਵਾ ਪੰਜਾਬ ਬੈਠਾ, ਕੈਨੇਡਾ ਦਾ ਹੋਰ ਹਿਸਾਬ ਕਿਤਾਬ ਆ, ਇੱਥੇ ਵੀਡੀਓ ਕਾਲਾਂ ਕੋਈ ਨਹੀਂ ਚੱਕਦਾ ਕੰਮ ਦੇ ਟਾਈਮ ਤੇ, ਨਾ ਹੀ ਅਗਲੇ ਚੱਕਣ ਦਿੰਦੇ ਆ। ਕਹਿੰਦਾ ਮੇਰੇ ਮਾਮੇ ਨੇ ਮੇਰੀ ਲਾਹ ਪਾਜੀ ਕਰਤੀ ਤੇ ਕਹਿੰਦਾ ਮੈਂ ਟਿਕ ਗਿਆ, ਨਾਲੇ ਮੈਨੂੰ ਯਕੀਨ ਹੋ ਗਿਆ ਵੀ ਠੀਕ ਆ, ਵਾਕਈ ਕੰਮ ਤੇ ਜਾਂਦੀ ਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਮੈਂ ਕਹਿੰਦਾ ਕੈਨੇਡਾ ਦੀ ਫਾਈਲ ਲਾਉਣੀ ਸੀ ਤੇ ਮੈਂ ਕਹਿੰਦਾ ਉਸੇ ਮਾਮੇ ਦੀ ਫਿਰ ਸਲਾਹ ਲੈ ਲਈ ਵੀ ਮਾਮਾ ਫਾਈਲ ਲਾਉਣੀ, ਮੈਂ ਕਿਹੜੇ ਏਜੰਟ ਤੋਂ ਲਾਵਾਂ? ਕਹਿੰਦਾ ਅੱਗੋਂ ਮੇਰਾ ਮਾਮਾ ਕਹਿੰਦਾ ਵੀ ਐਂ ਕਰਕੇ ਇੱਕ ਏਜੰਟ ਮੇਰਾ ਯਾਰ ਮਿੱਤਰ ਹੈਗਾ, ਤੂੰ ਉਹਦੇ ਕੋਲ ਜਾ ਵੜ, ਨਾਲੇ ਪੈਸੇ ਘੱਟ ਲੱਗਣਗੇ, ਨਾਲੇ ਤੇਰਾ ਵੀਜ਼ਾ 101% ਆ ਜਾਊਗਾ। ਚਲੋ ਜੀ, ਕਹਿੰਦਾ ਮੈਂ ਮਾਮੇ ਦੇ ਕਹਿਣ ਤੇ ਉਸ ਏਜੰਟ ਕੋਲੇ ਜਾਨਾ, ਫਾਈਲ ਲਾ ਦਿੰਦਾ, ਕਹਿੰਦਾ ਮੇਰੀ ਰਿਫਿਊਜ਼ਲ ਆ ਜਾਂਦੀ ਹੈ। ਕਹਿੰਦਾ ਭਰਾਵਾ ਰਿਫਿਊਜ਼ਲ ਆਉਣ ਤੋਂ ਬਾਅਦ ਮਾਂ ਦਾ ਪੁੱਤ ਕਰੋਨਾ ਆ ਜਾਂਦਾ। ਜਦੋਂ ਕਰੋਨਾ ਚੱਲ ਪੈਂਦਾ, ਕਹਿੰਦਾ ਚਲੋ ਜੀ ਮੈਂ ਠੰਡਾ ਹੋ ਕੇ ਬਹਿ ਗਿਆ। ਕਹਿੰਦਾ ਜਿਹੜੀ ਮੇਰੀ ਘਰ ਵਾਲੀ ਸੀਗੀ, ਚਾਰਾਂ ਪੰਜਾਂ ਦਿਨਾਂ ਵਿੱਚੋਂ ਇੱਕ ਦਿਨ ਮੇਰੇ ਨਾਲ ਗੱਲ ਕਰਿਆ ਕਰੇ, ਕਦੇ ਗੱਲ ਕਰਿਆ ਕਰੇ, ਕਦੇ ਨਾ ਕਰਿਆ ਕਰੇ, ਕਦੇ ਹਫ਼ਤਾ ਹਫ਼ਤਾ ਨਾ ਗੱਲ ਕਰਿਆ ਕਰੇ। ਕਹਿੰਦਾ ਜਦੋਂ ਮੈਂ ਮਾਮੇ ਨਾਲ ਗੱਲ ਕਰਿਆ ਕਰਾਂ, ਮਾਮਾ ਕਿਹਾ ਕਰੇ, "ਮੌਰਿਆ, ਵੀ ਕਰੋਨਾ 'ਚ ਤਾਂ ਲੋਕਾਂ ਨੂੰ ਰੋਟੀ ਨਹੀਂ ਮਿਲਦੀ, ਵੀ ਇੱਥੇ ਬੁਰਾ ਹਾਲ ਹੋਇਆ ਪਿਆ, ਉਹ ਤਾਂ ਐਡੀ ਟੈਨਸ਼ਨ ਦੇ ਵਿੱਚ ਆ, ਬੱਚੇ ਸਟ੍ਰੈਸ ਦੇ ਵਿੱਚ ਆ, ਤੈਨੂੰ ਗੱਲ ਕਰਨ ਦੀ ਪਈ ਆ।" ਕਹਿੰਦਾ ਹੁਣ ਮੈਨੂੰ ਕੀ ਪਤਾ ਸੀਗਾ ਵੀ ਇੱਧਰੋਂ ਕਰੋਨਾ ਚੱਲੀ ਜਾਂਦਾ, ਉੱਧਰੋਂ ਮੇਰਾ ਮਾਮਾ ਕਹਿੰਦਾ ਮੇਰੀ ਘਰ ਵਾਲੀ ਦੇ ਬੁੱਲੇ ਲੁੱਟੀ ਜਾਵੇ। ਕਹਿੰਦਾ ਮੈਨੂੰ ਇਹ ਗੱਲਾਂ ਦਾ ਬਾਅਦ 'ਚ ਪਤਾ ਲੱਗਿਆ। ਜਦੋਂ ਜੀ ਕਹਿੰਦਾ ਕਰੋਨਾ ਲੰਘਣ ਤੋਂ ਬਾਅਦ ਮੇਰਾ ਵੀਜ਼ਾ ਲੱਗ ਗਿਆ, ਚਲੋ ਜੀ ਮੈਂ ਕੈਨੇਡਾ ਪਹੁੰਚ ਗਿਆ। ਕਹਿੰਦਾ ਏਅਰਪੋਰਟ ਤੇ ਕਹਿੰਦਾ ਉਹੀ ਮਾਮਾ ਮੈਨੂੰ ਲੈਣ ਆਉਂਦਾ ਮੇਰਾ। ਕਹਿੰਦਾ ਜਿਵੇਂ ਹੀ ਮੈਂ ਗੱਡੀ ਦੇ ਵਿੱਚ ਬੈਠਦਾ ਤੇ ਮੇਰਾ ਮਾਮਾ ਮੇਰੀ ਘਰ ਵਾਲੀ ਦੀਆਂ ਤਾਰੀਫਾਂ ਕਰਨੀਆਂ ਸ਼ੁਰੂ ਕਰ ਦਿੰਦਾ ਵੀ ਉਹ ਕੁੜੀ ਬਾਹਲੀ ਚੰਗੀ ਆ, ਬਾਹਲਾ ਕੰਮ ਕਰਦੀ ਆ, ਪਰਿਵਾਰ ਦਾ ਬਾਹਲਾ ਸੋਚਦੀ ਆ, ਤੈਨੂੰ ਬਾਹਲਾ ਯਾਦ ਕਰਦੀ ਸੀ, ਬਾਹਲੀ ਇੱਜ਼ਤਦਾਰ। ਕਹਿਣ ਦਾ ਮਤਲਬ ਕੀ, ਕਹਿੰਦਾ ਮੇਰੇ ਮਾਮੇ ਨੇ ਰਾਹ 'ਚ ਜਾਂਦਿਆਂ ਜਾਂਦਿਆਂ ਜਿਹੜੇ ਮੇਰੇ ਮਨ ਦੇ ਗਿਲੇ ਸ਼ਿਕਵੇ ਸਾਰੇ ਦੂਰ ਕਰਤੇ। ਕਹਿੰਦਾ ਜਦੋਂ ਮੈਂ ਮਾਮੇ ਘਰੇ ਐਂਟਰ ਹੋਇਆ ਤੇ ਜਦੋਂ ਕਹਿੰਦਾ ਮੈਂ ਪਹਿਲੀ ਨਿਗਾਹ ਮਾਰੀ ਆਪਦੀ ਘਰ ਵਾਲੀ ਤੇ, ਕਹਿੰਦਾ ਭਰਾਵਾ ਮੇਰਾ ਤਾਂ ਬੀਪੀ ਲੋ ਹੋ ਗਿਆ। ਕਹਿੰਦਾ ਭਰਾਵਾ ਜਿਹੜੀ ਮੈਂ ਸੁੱਕੀ ਸੜੀ ਜਹਾਜ਼ ਤੇ ਚੜ੍ਹਾਈ ਸੀ ਦਿੱਲੀਓਂ, ਕਹਿੰਦਾ ਉਹ ਤਾਂ ਐਂ ਲੱਗੇ ਵੀ ਜਿਵੇਂ ਇੱਕ ਜਵਾਕ ਦੀ ਮਾਂ ਬਣੀ ਪਈ ਆ, 70-80 ਕਿਲੋ ਦੀ ਬਣੀ ਪਈ। ਕਹਿੰਦਾ ਉਹਦੀ ਬਾਡੀ ਇੰਨੀ ਕੁ ਡਿਵੈਲਪ ਹੋਈ ਵੀ ਬੰਦੇ ਦੇ ਦਿਮਾਗ 'ਚ ਗਲਤ ਥਾਟ ਆ ਜੂ ਵੀ ਇਹਨੇ ਕੁਛ ਇੱਥੇ ਕੀਤਾ ਹੋਇਆ, ਹਨਾ। ਕਹਿੰਦਾ ਚਲੋ ਜੀ, ਜਿਵੇਂ ਹੀ ਰਾਤ ਪੈਂਦੀ ਹੈ, ਕਹਿੰਦਾ ਉਵੇਂ ਹੀ ਮੇਰੀ ਘਰ ਵਾਲੀ ਮੇਰੇ ਕੋਲੇ ਕਹਿੰਦਾ ਉਹ ਕਹਾਣੀਆਂ ਪਾਉਣ ਲੱਗ ਜਾਂਦੀ ਹੈ, ਦੇਖੀਂ ਜਦੋਂ ਮੈਂ ਪੰਜਾਬ ਸੀ, ਮੇਰਾ weight 40, 42 kilo ਸੀਗਾ, ਹਨਾ, ਮੈਂ ਜਮਾਂ ਸੁੱਕੀ ਜਿਹੀ ਸੀ, ਇੱਥੇ ਫੂਡ ਬਹੁਤ ਚੰਗਾ, ਇੱਥੇ ਐਨਵਾਇਰਮੈਂਟ ਬਹੁਤ ਚੰਗਾ, ਦੇਖ ਮੇਰੀ ਬਾਡੀ ਕਿੰਨੀ ਡਿਵੈਲਪ ਕਰ ਗਈ, ਹਨਾ। ਕਹਿੰਦਾ ਚਲੋ ਜੀ, ਮੇਰੇ ਦਿਮਾਗ 'ਚੋਂ ਉਹ ਵੀ ਡਾਊਟ ਕਲੀਅਰ ਹੋ ਗਿਆ ਵੀ ਇੱਥੇ ਫੂਡ ਚੰਗਾ, ਇੱਥੇ ਐਨਵਾਇਰਮੈਂਟ ਚੰਗਾ। ਕਹਿੰਦਾ ਚਲੋ ਜੀ, ਥੋੜ੍ਹੇ ਟਾਈਮ ਬਾਅਦ ਮੇਰੇ ਮਾਮੇ ਨੇ ਮੈਨੂੰ ਆਪਦੇ ਘਰ ਦੇ ਨੇੜੇ ਬੇਸਮੈਂਟ ਲੈ ਤੀ, ਮੈਂ ਉੱਥੇ ਬੇਸਮੈਂਟ 'ਚ ਰਹਿਣ ਲੱਗ ਗਿਆ। ਮਾਮੇ ਨੇ ਮੈਨੂੰ ਕੰਮ ਦਵਾਤਾ, ਮੈਂ ਕੰਮ ਤੇ ਲੱਗ ਗਿਆ। ਕਹਿੰਦਾ ਮਾਮੇ ਦੇ ਆਪਦੇ ਟਰਾਲੇ ਚੱਲਦੇ ਸੀਗੇ, ਮਾਮੇ ਨੇ ਮੇਰਾ ਡਰਾਈਵਰੀ ਲਾਇਸੈਂਸ ਬਣਵਾਤਾ। ਚਲੋ ਜੀ, ਆਪਦੇ ਟਰਾਲੇ ਤੇ ਕਹਿੰਦਾ ਮੈਨੂੰ ਰੱਖ ਲਿਆ। ਕਹਿੰਦਾ ਭਰਾਵਾ ਜਦੋਂ ਮੈਂ ਟਰਾਲੇ ਤੋਂ ਹਫ਼ਤੇ ਬਾਅਦ ਘਰੇ ਆਇਆ ਕਰਾਂ ਤੇ ਮੇਰੀ ਘਰ ਵਾਲੀ ਕਹਿੰਦਾ ਮੇਰੇ ਨਾਲ ਅੱਖ ਨਾ ਮਿਲਾਇਆ ਕਰੇ, ਮੈਨੂੰ ਹੱਥ ਨਾ ਲਾਉਣ ਦਿਆ ਕਰੇ, ਮੈਨੂੰ ਉੱਡ ਉੱਡ ਕੇ ਪਿਆ ਕਰੇ। ਜੇ ਕੋਈ ਮਾੜੀ ਮੋਟੀ ਗੱਲ ਹੋ ਜਾਇਆ ਕਰੇ, ਕਿਹਾ ਕਰੇ ਮੈਂ ਮਾਮੇ ਨੂੰ ਦੱਸਾਂ, ਮੈਂ ਮਾਮੇ ਨੂੰ ਦੱਸਾਂ। ਗੱਲ ਗੱਲ ਤੇ ਕਹਿੰਦਾ ਮਾਮਾ ਮਾਮਾ ਹੀ ਕਰੀ ਜਾਇਆ ਕਰੇ। ਕਹਿੰਦਾ ਮੈਨੂੰ ਹੁਣ ਮੇਰੇ ਦਿਲ 'ਚ ਕਹਿੰਦਾ ਸ਼ੱਕ ਹੀ ਨਾ ਆਵੇ, ਕਿਉਂਕਿ ਮਾਮਾ ਕਹਿੰਦਾ 52 ਸਾਲਾਂ ਦਾ ਸੀ, ਮੇਰੇ ਦਿਲ 'ਚ ਸ਼ੱਕ ਕਿਵੇਂ ਆ ਜੇ। ਕਹਿੰਦਾ ਚਲੋ ਜੀ, ਕਹਿੰਦਾ ਵੀ ਮੈਨੂੰ ਸ਼ੱਕ ਹੋਣ ਲੱਗ ਗਿਆ। ਮੈਂ ਕਿਹਾ ਮਿੱਤਰਾ ਵੀ ਦਾਲ 'ਚ ਕੁਛ ਕਾਲਾ ਤਾਂ ਹੈਗਾ। ਕਹਿੰਦਾ ਹੁਣ ਮੈਂ ਕੀ ਕਰਦਾ, ਮੇਰੇ ਕੋਲ ਕੋਈ ਪ੍ਰੂਫ ਹੀ ਨਹੀਂ ਹੈਗਾ ਸੀਗਾ, ਹਨਾ। ਇੱਕ ਮੈਂ ਕਹਿੰਦਾ ਡਰਦਾ ਸੀ ਬੇਗਾਨੇ ਦੇਸ਼ 'ਚ ਆਏ ਆ ਭਰਾਵਾ, ਇੱਥੇ ਬੁੜੀਆਂ ਦੀ ਬਾਹਲੀ ਸੁਣਵਾਈ ਹੈ, ਹਨਾ, ਵੀ ਕਿਤੇ ਹੋਰ ਨਾ ਸਿਆਪਾ ਪੈ ਜੇ। ਕਹਿੰਦਾ ਚਲੋ ਮੈਂ ਟਰਾਲੇ ਤੇ ਚਲਾ ਜਾਨਾ ਤੇ ਜਦੋਂ ਕਹਿੰਦਾ ਮੈਂ ਟਰਾਲੇ ਤੇ ਚਲਾ ਜਾਨਾ ਤਾਂ ਮੈਨੂੰ ਅਚਾਨਕ ਇੱਕ ਕੁੜੀ ਦਾ ਫੋਨ ਆਉਂਦਾ। ਜਦੋਂ ਮੈਨੂੰ ਫੋਨ ਆਉਂਦਾ ਮੈਂ ਚੱਕਦਾ ਤੇ ਉਹ ਮੈਨੂੰ ਦੱਸਦੀ ਆ ਕਿ ਮੈਂ ਤੇਰੀ ਘਰ ਵਾਲੀ ਦੀ ਸਹੇਲੀ ਬੋਲਦੀ ਆ, ਮੈਂ ਚੋਰੀ ਤੇਰੀ ਘਰ ਵਾਲੀ ਦੇ ਫੋਨ 'ਚੋਂ ਤੇਰਾ ਨੰਬਰ ਕੱਢਿਆ ਤੇਰੀ ਇੱਕ ਹੈਲਪ ਕਰਨ ਵਾਸਤੇ ਤੇਰਾ ਨੰਬਰ ਕੱਢਿਆ ਵੀ ਜਿਹੜੀ ਤੇਰੀ ਘਰ ਵਾਲੀ ਆ ਉਹ ਬਹੁਤ ਗਲਤ ਕੰਮ ਕਰ ਰਹੀ ਆ, ਤੇਰੀ ਘਰ ਵਾਲੀ ਦੀ ਗੱਲਬਾਤ ਤੇਰੇ ਸੱਕੇ ਮਾਮੇ ਨਾਲ ਆ। ਕਹਿੰਦਾ ਜਦੋਂ ਭਰਾਵਾ ਇੰਨੀ ਗੱਲ ਦੱਸੀ ਨਾ, ਕਹਿੰਦਾ ਮੈਂ ਟਰਾਲੇ ਦੇ ਉੱਥੇ ਬ੍ਰੇਕਾਂ ਨੱਪਤੀਆਂ। ਮੈਂ ਕਿਹਾ ਆਹ ਕੀ ਹੋ ਗਿਆ? ਕਹਿੰਦੀ ਹਾਂ ਬਿਲਕੁਲ ਸਹੀ ਆ। ਕਹਿੰਦੀ ਘੱਟੋ ਘੱਟ ਤਿੰਨ ਵਾਰੀ ਤੇਰੀ ਘਰ ਦੀ ਦਾ ਅਬੋਰਸ਼ਨ ਕਰਾ ਚੁੱਕਿਆ ਤੇਰਾ ਮਾਮਾ। ਕਹਿੰਦਾ ਉਸ ਗੱਲ ਦੇ ਕਹਿੰਦੀ ਮੇਰੇ ਕੋਲੇ ਪ੍ਰੂਫ ਵੀ ਹੈਗੇ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਤੇਰਾ ਦਿਮਾਗ ਸਹੀ ਆ ਵੀ ਮੈਂ ਭਕਾਈ ਮਾਰੀ ਜਾਨੀ ਆ, ਵੀ ਮੇਰਾ ਉਹ ਸੱਕਾ ਮਾਮਾ, 52 ਸਾਲ ਉਹਦੀ ਉਮਰ ਆ। ਉਹ ਕਹਿੰਦੀ ਭਰਾਵਾ ਗਾਂਹ ਤਾਂ ਸੁਣ, ਜਿਹੜਾ ਤੇਰਾ ਮਾਮਾ ਉਹ ਤੇਰੀ ਘਰ ਵਾਲੀ ਤੇ ਅੱਖ ਰੱਖੀ ਫਿਰਦਾ, ਉਹ ਦੋਵੇਂ ਵਿਆਹ ਕਰਾਉਣ ਨੂੰ ਫਿਰਦੇ ਆ, ਤੂੰ ਬਚ ਜਾ, ਤੇਰਾ ਕੰਡਾ ਨਾ ਕਿਤੇ ਕੱਢ ਦੇਣ, ਤੈਨੂੰ ਕਿਸੇ ਕੰਮ 'ਚ ਫਸਾ ਨਾ ਦੇਣ। ਕਹਿੰਦਾ ਭਰਾਵਾ ਇੰਨੀ ਗੱਲ ਕਹਿ ਕੇ ਉਹ ਫੋਨ ਕੱਟ ਗਈ। ਕਹਿੰਦਾ ਉਹ ਤਾਂ ਫੋਨ ਕੱਟ ਗਈ, ਕਹਿੰਦਾ ਮੇਰੀਆਂ ਲੱਤਾਂ ਵੀ ਕੰਬੀ ਜਾਣ ਤੇ ਮੇਰੇ ਹੱਥ ਵੀ ਕੰਬੀ ਜਾਣ। ਕਹਿੰਦਾ ਚਲੋ ਜੀ ਮੈਂ ਘਰੇ ਆਇਆ, ਘਰੇ ਆ ਕੇ ਕਹਿੰਦਾ ਜਦੋਂ ਮੈਂ ਲੋਡ ਚੱਕ ਕੇ ਵਾਪਸ ਘਰੇ ਆਇਆ ਹਫ਼ਤੇ ਬਾਅਦ, ਕਹਿੰਦਾ ਮੈਂ ਘਰ ਵਾਲੀ ਨੂੰ ਕੁਛ ਨਹੀਂ ਆ ਕੇ ਬੋਲਿਆ, ਬਸ ਮੈਂ ਰੰਗ ਢੰਗ ਵੇਂਹਦਾ ਰਿਹਾ। ਕਹਿੰਦਾ ਰੰਗ ਢੰਗ ਮੇਰੀ ਘਰ ਵਾਲੀ ਦੇ ਟੋਟਲੀ ਚੇਂਜ ਸੀਗੇ ਬਿਲਕੁਲ। ਕਹਿੰਦਾ ਇੱਕ ਦਿਨ ਕੀ ਹੁੰਦਾ, ਕਹਿੰਦਾ ਮੈਂ ਘਰੋਂ ਗੱਡੀ ਕੱਢਦਾ ਤੇ ਮੈਂ ਟਰਾਲੇ ਵੱਲ ਜਾ ਰਿਹਾ ਹੁੰਨਾ, ਕਿਉਂਕਿ ਕਹਿੰਦਾ ਮੈਂ ਗੇੜਾ ਲਾਉਣ ਜਾਣਾ ਸੀਗਾ। ਕਹਿੰਦਾ ਹਜੇ ਮੈਂ ਟਰਾਲੇ ਦੇ ਨੇੜੇ ਜਿਹੀ ਪਹੁੰਚਦਾ ਗੱਡੀ ਲੈ ਕੇ, ਤੇ ਉਦੋਂ ਮੈਨੂੰ ਘਰੋਂ ਤੁਰੇ ਨੂੰ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਹੁੰਦਾ। ਤੇ ਕਹਿੰਦਾ ਉਸੇ ਕੁੜੀ ਦਾ ਮੈਨੂੰ ਫੋਨ ਆਉਂਦਾ ਤੇ ਉਹ ਕਹਿੰਦੀ ਵੀਰੇ ਤੂੰ ਕਿੱਥੇ ਆ? ਤੇ ਉਹ ਕਹਿੰਦਾ ਮੈਂ ਤਾਂ ਲੋਡ ਲੈ ਕੇ ਚੱਲਿਆ। ਉਹ ਕਹਿੰਦੀ ਤੂੰ ਐਂ ਕਰ, ਤੂੰ ਹੁਣੇ ਵਾਪਸ ਆ ਜਾ, ਤੇਰਾ ਮਾਮਾ ਉਹ ਤੁਹਾਡੇ ਘਰੇ ਹੁਣੇ ਹੀ ਐਂਟਰ ਹੋਇਆ, ਆ ਜਾ ਤੈਨੂੰ ਰੰਗੇ ਹੱਥੀਂ 'ਚ ਫੜਾ ਦੇਣੀ ਆ। ਕਹਿੰਦਾ ਭਰਾਵਾ ਮੈਂ ਉੱਥੇ ਗੱਡੀ ਘੁਮਾ ਲਈ, ਕਿਉਂਕਿ ਕਹਿੰਦਾ ਮੇਰੇ ਮਾਮੇ ਦੇ ਦਿਲ 'ਚ ਇਹ ਸੀਗਾ ਵੀ ਉਹਨੂੰ ਅੱਧਾ ਪੌਣਾ ਘੰਟਾ ਹੋ ਗਿਆ ਗਏ ਨੂੰ, ਵੀ ਉਹਨੇ ਤਾਂ ਹੁਣ ਟਰਾਲਾ ਚੱਕਣਾ ਤੇ ਹਫ਼ਤੇ ਬਾਅਦ ਹੀ ਮੁੜੂਗਾ ਉਹ। ਉਹੀ ਗੱਲ ਕਹਿੰਦਾ ਮੇਰੀ ਘਰ ਵਾਲੀ ਦੇ ਦਿਲ ਦੇ ਵਿੱਚ ਸੀਗੀ ਵੀ ਹੁਣ ਤਾਂ ਹਫ਼ਤੇ ਬਾਅਦ ਹੀ ਆਊਗਾ ਉਹ। ਕਹਿੰਦਾ ਜਿਹੜੇ ਇਹਨਾਂ ਨੇ ਗੇਟ ਗੂਟ ਸੀਗੇ, ਲੌਕ ਲੂਕ ਇਹਨਾਂ ਨੇ ਜਮਾਂ ਨਹੀਂ ਅੰਦਰੋਂ ਕੀਤਾ। ਕਹਿੰਦਾ ਚਲੋ ਜੀ ਮੈਂ ਬੇਸਮੈਂਟ ਦਾ ਗੇਟ ਖੋਲ੍ਹਿਆ, ਜਦੋਂ ਜਾ ਕੇ ਆਪਦੇ ਬੈੱਡਰੂਮ ਦਾ ਗੇਟ ਖੋਲ੍ਹਿਆ, ਕਹਿੰਦਾ ਵੀ ਰੰਗ ਰਲੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਸੀਗੀਆਂ। ਮੇਰਾ ਮਾਮਾ ਤੇ ਕਹਿੰਦਾ ਮੇਰੀ ਘਰ ਵਾਲੀ ਬਿਨਾਂ ਕੱਪੜਿਆਂ ਤੋਂ ਬਿਲਕੁਲ ਨਿਊਡ। ਕਹਿੰਦਾ ਬਾਈ ਮੈਂ ਇੰਨਾ ਡਰ ਗਿਆ, ਇੰਨਾ ਘਬਰਾ ਗਿਆ, ਇੰਨਾ ਕੁ ਪਜ਼ਲ ਹੋ ਗਿਆ ਕਿ ਮੇਰੇ ਤੋਂ ਇੱਕ ਗਲਤੀ ਹੋ ਗਈ ਕਿ ਮੇਰੇ ਤੋਂ ਉਹਨਾਂ ਦੀ ਵੀਡੀਓ ਨਹੀਂ ਬਣਾਈ ਗਈ। ਕਹਿੰਦਾ ਮੇਰਾ ਮਾਮਾ ਭਰਾਵਾ ਮੈਨੂੰ ਗਾਲਾਂ ਕੱਢਣ ਲੱਗ ਗਿਆ। ਕਹਿੰਦਾ ਮੈਂ ਜਮਾਂ ਸੁੰਨ ਹੋ ਕੇ ਖੜ੍ਹ ਗਿਆ ਤੇ ਮੇਰਾ ਮਾਮਾ ਕਾਹਲੀ ਕਾਹਲੀ ਕਹਿੰਦਾ ਚੁੱਪ ਕਰਕੇ ਉੱਥੋਂ ਨਿਕਲ ਗਿਆ। ਜਿਹੜੀ ਮੇਰੀ ਘਰ ਵਾਲੀ ਸੀ ਕਹਿੰਦਾ ਮੈਨੂੰ ਬੋਲਣ ਲੱਗ ਗਈ ਤੇ ਕਹਿੰਦਾ ਮੈਨੂੰ ਗੁੱਸਾ ਇੰਨਾ ਕੁ ਚੜ੍ਹਿਆ, ਮੈਂ ਚਾਰ ਪੰਜ ਚਪੇੜਾਂ ਆਪਦੀ ਘਰ ਵਾਲੀ ਦੇ ਮੂੰਹ ਤੇ ਧਰਤੀਆਂ, ਕਹਿੰਦਾ ਧੱਕਾ ਮਾਰ ਕੇ ਪਰਾਂ ਸਿੱਟ ਤੇ। ਮੈਂ ਆ ਕੇ ਲੌਬੀ 'ਚ ਸਿਰ ਫੜ ਕੇ ਬਹਿ ਗਿਆ, ਆਪਦਾ ਰੋਣ ਲੱਗ ਗਿਆ। ਕਹਿੰਦਾ ਓਨੇ ਚਿਰ ਨੂੰ ਮਾਂ ਦੀ ਧੀ ਨੇ ਕਰਤਾ ਫੋਨ ਤੇ ਕਹਿੰਦਾ ਸ਼ੂਕਦੀ ਆ ਗਈ ਪੁਲਿਸ। ਕਹਿੰਦਾ ਅੱਧੇ ਘੰਟੇ ਦੇ ਵਿੱਚ ਵਿੱਚ ਕਹਿੰਦਾ ਪੁਲਿਸ ਵਾਲਿਆਂ ਮੈਨੂੰ ਚੱਕਿਆ ਭਰਾਵਾ ਥਾਣੇ ਲੈ ਗਏ। ਥਾਣੇ ਜਾਣ ਤੋਂ ਬਾਅਦ ਕਹਿੰਦਾ ਚਲੋ ਜੀ ਉੱਥੇ ਜਾ ਕੇ ਮੇਰੀ ਘਰ ਵਾਲੀ ਨੇ ਇੱਕ ਹੋਰ ਬਿਆਨ ਦੇ ਦਿੱਤਾ ਮੇਰੇ ਖਿਲਾਫ, ਮੇਰੀ ਜਾਨ ਨੂੰ ਖਤਰਾ, ਵੀ ਇਹ ਮੈਨੂੰ ਮਾਰ ਦੂਗਾ, ਇਹ ਮੈਨੂੰ ਡਰ ਲੱਗਦਾ ਇਹਦੇ ਕੋਲੋਂ, ਜੇ ਵੋ, ਵੀ ਤਾਂ ਜਾਨਵਰਾਂ ਵਰਗਾ ਮੇਰੇ ਨਾਲ ਸਲੂਕ ਕਰਦਾ। ਕਹਿੰਦਾ ਚਲੋ ਜੀ ਮੈਂ ਉੱਥੋਂ ਦੀ ਪੁਲਿਸ ਨੇ ਮੇਰੇ ਤੇ ਕੰਡੀਸ਼ਨ ਲਾ ਦਿੱਤੀ ਵੀ ਤੂੰ ਆਪਦੀ ਘਰ ਵਾਲੀ ਦਾ ਫੋਨ ਨਹੀਂ ਚੈੱਕ ਕਰ ਸਕਦਾ, ਤੂੰ ਆਪਦੀ ਘਰ ਵਾਲੀ ਤੋਂ ਇੰਨੇ ਕਿਲੋਮੀਟਰ ਦੂਰ ਰਹੇਂਗਾ। ਕਹਿੰਦਾ ਉਸ ਤੋਂ ਬਾਅਦ ਮੇਰੀ ਘਰ ਵਾਲੀ ਨੇ ਇੱਕੋ ਜਿੱਦ ਫੜ ਲਈ ਵੀ ਜਾਂ ਤਾਂ ਮੈਂ ਤੈਨੂੰ ਡਿਪੋਰਟ ਕਰਾਉਂਗੀ ਤੇ ਜਾਂ ਮੈਨੂੰ ਤਲਾਕ ਦੇ ਦੇ। ਕਹਿੰਦਾ ਇੱਥੋਂ ਤੱਕ ਕਿ ਮੇਰੇ ਮਾਮੇ ਨੇ ਵੀ ਮੈਨੂੰ ਸਾਫ਼-ਸਾਫ਼ ਕਹਿ ਤਾ ਵੀ ਗੱਲ ਸੁਣ ਲੈ ਕਾਕਾ, ਤੂੰ ਆਇਆ ਇੱਥੇ ਨਵਾਂ ਨਵਾਂ, ਮੈਂ ਰਹਿਣਾ ਪੁਰਾਣਾ, ਮੈਂ ਸਿਟੀਜ਼ਨ ਆ, ਤੇ ਜੇ ਮੈਂ ਆਪਦੀ ਆਈ ਤੇ ਆ ਗਿਆ ਤਾਂ ਮੈਂ ਤੈਨੂੰ ਡਿਪੋਰਟ ਕਰਾ ਦੂੰਗਾ, ਚੁੱਪ ਕਰਕੇ ਤਲਾਕ ਦੇ ਦੇ ਬੰਦਾ ਬਣ ਕੇ। ਕਹਿੰਦਾ ਬਈ ਮੈਂ ਇਹੋ ਜਿਹੀ ਗੰਦ ਤੋਂ ਕਰਾਉਣਾ ਵੀ ਕੀ ਸੀਗਾ ਹਨਾ, ਵੀ ਜਿਹਨੇ 52 ਸਾਲਾਂ ਦਾ ਬੰਦਾ ਨਹੀਂ ਛੱਡਿਆ, ਹੋਰ ਪਤਾ ਨਹੀਂ ਕਿੰਨੇ ਕੁ ਟਪਾ ਤੇ ਹੋਣਗੇ। ਕਹਿੰਦਾ ਭਰਾਵਾ ਆਪਾਂ ਚੁੱਪ ਕਰਕੇ ਤਲਾਕ ਦੇ ਦਿੱਤਾ। ਕਹਿੰਦਾ ਹੁਣ ਜਿਹੜਾ ਮੇਰਾ ਮਾਮਾ ਸੀਗਾ, ਕਹਿੰਦਾ ਹੁਣ ਮੇਰੀ ਮਾਮੀ ਤਾਂ ਮਰਨ ਕਿਨਾਰੇ ਸੀ, ਪਤਾ ਨਹੀਂ ਅੱਜ ਮਰ ਜੇ ਕੱਲ੍ਹ ਮਰ ਜੇ। ਕਹਿੰਦਾ ਉਦੋਂ ਤੋਂ ਪਤਾ ਨਹੀਂ ਕਿਵੇਂ ਤਲਾਕ ਲੈ ਲਿਆ ਕਿ ਨਾ ਲਿਆ, ਕਹਿੰਦਾ ਰੱਬ ਜਾਣਦਾ ਭਰਾਵਾ। ਕਹਿੰਦਾ ਹੁਣ ਜਿਹੜੀ ਮੇਰੀ ਘਰ ਵਾਲੀ ਹੈ 26 ਸਾਲਾਂ ਦੀ, ਉਹ ਮੇਰੇ ਮਾਮੇ ਨਾਲ ਵਿਆਹ ਕਰਾਈ ਬੈਠੀ ਆ ਤੇ ਇੱਕ ਜਵਾਕ ਦੀ ਮਾਂ ਬਣੀ ਬੈਠੀ ਆ। ਕਹਿੰਦਾ ਉਹਨੇ ਕਿਉਂ ਮਾਮੇ ਨਾਲ ਵਿਆਹ ਕਰਾਇਆ? ਸਿਰਫ ਇੱਕ ਤਾਂ ਉਹ ਸਿਟੀਜ਼ਨ ਸੀਗਾ, ਦੂਜਾ ਕਹਿੰਦਾ ਉਹਦੇ ਕੋਲ ਆਪਦਾ ਘਰ ਸੀ, ਟਰਾਲਿਆਂ ਦਾ ਚੰਗਾ ਤਗੜਾ ਕੰਮ ਸੀ, ਵੀ ਜਾਣੀ ਕਿ ਅਮੀਰ ਬੰਦਾ ਸੀਗਾ। ਤੇ ਕਹਿੰਦਾ ਸਾਰਾ ਕੁਝ ਕਰਨ ਕਰਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਸੀਗਾ ਕਹਿੰਦਾ ਮੇਰੀ ਸੱਸ ਦਾ। ਕਹਿੰਦਾ ਉਹ ਮੈਨੂੰ ਬਾਅਦ ਚ ਪਤਾ ਲੱਗਿਆ। ਕਹਿੰਦਾ ਮੇਰੀ ਸੱਸ ਨੂੰ ਸਾਰਾ ਕੁਝ ਪਤਾ ਸੀ ਕਿ ਉੱਥੇ ਮੇਰੀ ਧੀ ਕੀ ਕੁਝ ਕਰਦੀ ਪਈ ਆ, ਕੀ ਚੰਨ ਚੜ੍ਹਾਉਂਦੀ ਫਿਰਦੀ ਆ।
ਕਹਿੰਦਾ ਮਿੰਟ ਮਿੰਟ ਦੀ ਖਬਰ ਮੇਰੀ ਘਰ ਵਾਲੀ ਮੇਰੀ ਸੱਸ ਨੂੰ ਦਿੰਦੀ ਸੀਗੀ, ਸੱਸ ਮੇਰੀ ਸਾਰਾ ਰਾਹ ਦੱਸਦੀ, ਤੂੰ ਐਂ ਕਰ ਲੈ, ਤੂੰ ਐਂ ਕਰ ਲੈ, ਤੂੰ ਮਾਮੇ ਤੇ ਜਾਲ ਪਾ ਲਾ, ਜੇ ਕਰ ਲਾ, ਉਹ ਕਰ ਲਾ। ਇੱਥੋਂ ਤੱਕ ਕਹਿੰਦਾ ਮੇਰੇ ਸਾਲਿਆਂ ਨੂੰ ਵੀ ਪਤਾ ਸੀਗਾ। ਸਾਰੇ ਰਲ ਮਿਲ ਕੇ ਕੰਮ ਕਰਦੇ ਪਏ ਸੀ, ਕਿਉਂਕਿ ਮੇਰੇ ਸਾਲਿਆਂ ਦੇ ਦਿਲ 'ਚ ਵੀ ਇਹ ਗੱਲ ਸੀ ਕਿ ਇਹ ਸਿਟੀਜ਼ਨ ਬੰਦੇ ਨਾਲ ਵਿਆਹ ਕਰਾ ਲਊਗੀ, ਛੇਤੀ ਪੱਕੀ ਹੋ ਜਾਊਗੀ, ਉਸ ਤੋਂ ਬਾਅਦ ਸਾਡੇ ਵੀ ਜਾਣ ਦਾ ਰਾਹ ਖੁੱਲ੍ਹ ਜਾਊਗਾ। ਕਹਿੰਦਾ ਸਿਰਫ ਪੈਸੇ ਨੂੰ ਦੇਖ ਕੇ ਕਹਿੰਦਾ ਮੇਰੀ ਘਰ ਵਾਲੀ ਨੇ 52 ਸਾਲਾਂ ਦੇ ਬੰਦੇ ਨਾਲ ਵਿਆਹ ਕਰਾ ਲਿਆ। ਕਹਿੰਦਾ ਵੀ ਦੱਸੋ ਬੰਦਾ ਕਿਹਦੇ ਤੇ ਵਿਸ਼ਵਾਸ ਕਰੇ? ਕਹਿੰਦਾ ਕਲਯੁੱਗ ਦਾ ਇੰਨਾ ਕੁ ਜ਼ੋਰ ਆ ਵੀ ਇੱਥੇ ਖੂਨ ਦੇ ਰਿਸ਼ਤੇ ਵੀ ਕਹਿੰਦਾ ਫਿੱਕੇ ਪੈ ਗਏ ਆ। ਕਹਿੰਦਾ ਕੈਨੇਡਾ ਦੇ ਵਿੱਚ ਕਹਿੰਦਾ ਚੱਲ ਪੰਜੇ ਉਂਗਲਾਂ ਇੱਕੋ ਜਿਹੀਆਂ ਤਾਂ ਨਹੀਂ ਹੈਗੀਆਂ, ਬਾਕੀ ਕਹਿੰਦਾ ਭਰਾਵਾ ਇੱਥੇ ਜਿਹਦਾ ਦਾਅ ਲੱਗਦਾ ਉਹੀ ਲਾਈ ਜਾਂਦਾ। ਕਹਿੰਦਾ ਬਹੁਤ ਬੁਰੇ ਹਾਲ ਆ, ਕਹਿੰਦਾ ਬਹੁਤ ਹੀ ਬੁਰੇ ਹਾਲ ਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾ ਘਰ ਉਜੜਨ ਤੋਂ ਬਚ ਸਕੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।